ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਹਾਂ ਆਪਾਂ ਲੈ ਕੇ ਨਵੀਂ ਵੀਡੀਓ। ਮੈਂ ਠੀਕ ਠਾਕ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੁਹਾਨੂੰ ਪਤਾ ਹੀ ਆ, ਆਪਣੀ ਵੀਡੀਓ ਹੁੰਦੀ ਆ ਇਟਲੀ ਦੇ ਪੇਪਰਾਂ ਨੂੰ ਲੈ ਕੇ, ਇਮੀਗ੍ਰੇਸ਼ਨ ਨੂੰ ਲੈ ਕੇ। ਜਿਹੜੇ ਮੇਰੇ ਵੀਰ ਭੈਣ ਇਟਲੀ ਆ ਚੁੱਕੇ ਆ ਜਾਂ ਜਿਨ੍ਹਾਂ ਨੇ ਆਉਣਾ, ਪੇਪਰ ਭਰਾਏ ਆ, ਤੇ ਜਾਂ ਜਿਹੜੇ ਅੱਗੇ ਆਉਣ ਬਾਰੇ ਸੋਚ ਰਹੇ ਆ ਤੇ ਕਮੈਂਟ ਕਰ ਰਹੇ ਆ ਵੀ ਅੱਗੇ ਪੇਪਰ ਕਦੋਂ ਖੁੱਲ੍ਹਣਗੇ, ਤੇ ਉਹਨਾਂ ਵੀਰਾਂ ਦੇ ਆਪਣਾ ਕੋ ਕਮੈਂਟਾਂ ਦੇ ਆਪਾਂ ਆਨਸਰ ਦਿੰਦੇ ਹਾਂ। ਤੇ ਜਿਹੜੇ ਜਾਣਕਾਰੀ ਵਾਲੀ ਵੀਡੀਓ ਹੁੰਦੀ ਆ, ਆਪਾਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਦੇ ਹਾਂ ਤਾਂ ਕਿ ਅੱਗੇ ਜਿਹੜੇ ਵੀਰ ਭੈਣ ਆ ਉਹਨਾਂ ਦੇ ਕੰਮ ਆ ਸਕੇ। ਹਾਂਜੀ, ਬਾਕੀ ਜਿਹੜੇ ਆਪਣੇ ਨਾਲ ਨਵੇਂ ਵੀਰ ਭੈਣ ਜੁੜ ਰਹੇ ਆ, ਉਹਨਾਂ ਦਾ ਆਪਾਂ ਜੀ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਾਂ ਨੂੰ ਮਤਲਬ ਲਾਈਕ ਕਰਦੇ ਆ, ਕਮੈਂਟ ਕਰਦੇ ਆ ਤੇ ਆਪਣੀ ਵੀਡੀਓ ਦੋਵਾਂ ਚੈਨਲਾਂ ਤੇ ਆਪਣੀ ਵੀਡੀਓ ਸੁਣਦੇ ਆ। ਹਾਂਜੀ, ਆਪਾਂ ਅੱਜ ਦੀ ਵੀਡੀਓ ਹੈਗੀ ਆ ਤੁਹਾਡੇ ਕਮੈਂਟਾਂ ਦੇ ਆਨਸਰ ਆ। ਜਿਵੇਂ ਕਿ ਪਹਿਲਾਂ ਤਾਂ ਬਹੁਤ ਵੀਰਾਂ ਦੇ ਕਮੈਂਟ ਆ ਰਹੇ ਆ ਜਿਨ੍ਹਾਂ ਦੇ ਹਜੇ ਤੱਕ ਪੇਪਰ ਨਹੀਂ ਨਿਕਲੇ, ਨੌ ਮਹੀਨੇ ਵਾਲੇ ਵੀ, ਨੌ ਮਹੀਨੇ ਵਾਲੇ ਪੇਪਰ ਵੀ, ਜਾਂ ਕਈ ਆਪੋ ਆਪਣੇ ਸ਼ਹਿਰਾਂ ਦਾ ਜਿੱਥੋਂ ਜਿੱਥੋਂ ਉਹਨਾਂ ਨੇ ਭਰਵਾਏ ਆ ਵੀ ਇਸ ਜਗ੍ਹਾ ਤੋਂ ਹਜੇ ਤੱਕ ਸਾਡੇ ਪੇਪਰ ਨਹੀਂ ਨਿਕਲੇ, ਵੀ ਨੌ ਮਹੀਨੇ ਵਾਲੇ ਪੇਪਰ ਕਿੰਨੇ ਕੁ ਨਿਕਲ ਚੁੱਕੇ ਆ ਤੇ ਵੀ ਜਾਂ ਵੀ ਮਤਲਬ ਹਜੇ ਨਿਕਲਣਗੇ ਜਾਂ ਕਿਵੇਂ, ਬਹੁਤ ਕਮੈਂਟ ਆ ਰਹੇ ਆ ਵੀਰਾਂ ਦੇ। ਹਾਂਜੀ, ਜਦੋਂ ਤੱਕ ਜਿੱਥੋਂ ਤੱਕ ਕਿ ਆਪਾਂ ਨੂੰ ਪਤਾ ਵਾ, ਮਤਲਬ ਨੌ ਮਹੀਨੇ ਵਾਲੇ ਪੇਪਰ ਤਕਰੀਬਨ ਤਕਰੀਬਨ ਆ ਜਿਹੜੇ ਉਹ ਨਿਕਲ ਚੁੱਕੇ ਆ, ਹੈ ਨਾ। ਬਾਕੀ ਜਿਹੜੇ ਵੀ ਰਹਿ ਗਏ ਆ, ਜਿਵੇਂ ਮਾਲਕਾਂ ਤੋਂ ਮਤਲਬ ਜਿਨ੍ਹਾਂ ਨੇ ਮੰਗੇ ਆ ਪ੍ਰੂਫ ਜਿਹੜੇ ਘੱਟਦੇ ਸੀਗੇ, ਹੈ ਨਾ, ਮਤਲਬ ਉਹ ਰਹਿ ਗਏ, ਉਹ ਹਜੇ ਨਹੀਂ ਨਿਕਲੇਗੇ। ਅਤੇ ਜਿੱਥੋਂ ਤੱਕ ਕਿ ਆਪਾਂ ਨੂੰ ਪਤਾ ਵਾ ਵੀ ਨਿਕਲ ਗਏ, ਵੀ ਬਸ ਥੋੜ੍ਹੇ ਮਾੜੇ ਮੋਟੇ ਰਹਿ ਗਏ ਹੋਣੇ ਅਤੇ ਉਹ ਨਿਕਲ ਰਹੇ ਆ, ਕਿਉਂਕਿ ਹੁਣ ਨੌ ਮਹੀਨੇ ਵਾਲੇ ਪੇਪਰਾਂ ਦੇ ਆਪਣੇ ਕੋਲੇ ਜਿਹੜੇ ਨੂਲੇ ਉਸ 'ਤੇ ਕਮੈਂਟ ਬਹੁਤ ਘੱਟ ਆ ਰਹੇ ਆ ਵੀ ਸਾਡੇ ਇਸ ਜਗ੍ਹਾ ਤੋਂ ਨੂਲੇ ਉਸ ਦਾ ਨਿਕਲਿਆ ਨੌ ਮਹੀਨੇ ਵਾਲਾ। ਅਤੇ ਕਿਉਂਕਿ ਹੁਣ ਸਟਾਰਟਿੰਗ ਹੋ ਚੁੱਕੀ ਆ ਸਾਲ ਵਾਲੇ ਅਤੇ ਡੋਮੈਸਟਿਕ ਪੇਪਰਾਂ ਦੇ। ਸਾਲ ਵਾਲੇ ਪੇਪਰ ਆਪਾਂ ਉਸ ਦਿਨ ਤੁਹਾਨੂੰ ਦੱਸਿਆ ਸੀਗਾ ਵੀ ਛੇ ਇੱਕ ਅਤੇ ਦੋ ਇੱਕ ਨਿਕਲੇ ਸੀਗੇ, ਅਤੇ ਅੱਜ ਆਪਣੇ ਕੋਲੇ ਸੁਬਾਹ ਤਿੰਨ ਪੇਪਰ, ਇੱਕ ਮੇਰੀ ਭੈਣ ਦੇ ਅਤੇ ਦੋ ਮੇਰੇ ਵੀਰਾਂ ਦੇ ਸਾਲ ਵਾਲੇ ਪੇਪਰ ਆ ਜਿਹੜੇ ਅਤੇ ਉਹ ਨਿਕਲੇ ਆ। ਅਤੇ ਜਿਹੜੇ ਡੋਮੈਸਟਿਕ ਪੇਪਰ ਆ, ਡੋਮੈਸਟਿਕ ਪੇਪਰ ਵੀ ਨਿਕਲਣੇ ਸਟਾਰਟ ਹੋਏ ਆ, ਪਰ ਆਪਣੇ ਕੋਲੇ ਹਜੇ ਸਿਰਫ ਦੋ ਡੋਮੈਸਟਿਕ ਪੇਪਰਾਂ ਦੇ ਆਪਣੇ ਕੋਲੇ, ਇੱਕ ਤਾਂ ਹਜੇ ਭੈਣ ਦਾ ਨੂਲਾ ਉਸ ਦਾ ਤੁਹਾਨੂੰ ਦੱਸਿਆ ਸੀ ਵੀ ਅੜਿਆ ਹੋਇਆ ਖੜ੍ਹਾ ਵਾ, ਕਿਉਂਕਿ ਉਹ ਉਹਨਾਂ ਨੇ ਡਾਕੂਮੈਂਟ ਜਿਹੜੇ ਕੋਈ ਘੱਟਦੇ ਸੀ ਉਹ ਮੰਗ ਲਏ ਅਤੇ ਉਹ ਹੁਣ ਦਿੱਤੇ ਆ, ਅਤੇ ਹੋ ਸਕਦਾ ਵੀ ਇੱਕ ਅੱਧੇ ਦਿਨ ਤੱਕ ਉਹ ਜਿਹੜਾ ਨੂਲਾ ਉਸਦਾ ਉਹ ਜਾਰੀ ਕਰ ਦੇਣ। ਅਤੇ ਬਾਕੀ ਇੱਕ ਆਪਣੇ ਕੋਲ ਹੋਰ ਵੀਰ ਦਾ ਕਮੈਂਟ ਆਇਆ ਸੀਗਾ ਵੀ ਮੇਰੇ ਜਿਹੜੇ ਡੋਮੈਸਟਿਕ ਪੇਪਰ ਆ ਮੈਂ ਭਰਵਾਏ ਸੀ, ਸ਼ਾਇਦ ਉਹ ਖਨੀ ਮਾਨਤੋ ਵਾਲੀ ਸਾਈਡ ਤੋਂ ਸੀਗੇ, ਅਤੇ ਵੀ ਉਹ ਮੇਰੇ ਆ ਜਿਹੜੇ ਡੋਮੈਸਟਿਕ ਪੇਪਰ ਆ ਨਿਕਲ ਆਏ। ਡੋਮੈਸਟਿਕ ਪੇਪਰ ਇੱਦਾਂ ਵਾ ਵੀ ਜਿਸ ਹਿਸਾਬ ਨਾਲ ਤੁਹਾਨੂੰ ਦੱਸਿਆ ਸੀ, ਆਪਾਂ ਹਰੇਕ ਵੀਡੀਓ 'ਚ ਦੱਸਦੇ ਰਹਿੰਦੇ ਹਾਂ ਵੀ ਜਿਹੜਾ ਡੋਮੈਸਟਿਕ ਪੇਪਰਾਂ ਦਾ ਕੋਟਾ ਜੀ ਉਹ ਬਹੁਤ ਘੱਟ ਸੀਗਾ ਅਤੇ ਵੀ ਭਰੇ ਵੀਰਾਂ ਨੇ ਜ਼ਿਆਦਾ ਵਾ, ਅਤੇ ਜੇ ਵੀ ਮਤਲਬ ਉਹ ਨੂੰ ਜਿਹੜੀ ਭੈਣਾਂ ਨੇ ਭਰੇ ਸੀਗੇ, ਹੈ ਨਾ, ਅਤੇ ਉਹ ਭੈਣਾਂ ਨੂੰ ਪਹਿਲ ਦਿੱਤੀ ਜਾਊਗੀ, ਕਿਉਂਕਿ ਭੈਣਾਂ ਦਾ ਜਿਹੜਾ ਮਤਲਬ ਕੋਟਾ ਵਾ ਉਹ ਵੱਧ ਸੀਗਾ ਅਤੇ ਭੈਣਾਂ ਨੇ ਭਰੇ ਘੱਟ ਆ, ਅਤੇ ਭੈਣਾਂ ਦਾ ਕੋਟਾ ਤਾਂ ਹਜੇ ਵੀ ਪਿਆ ਵਾ ਜਿਹਨੇ ਭਰਾਉਣੇ। ਆਪਾਂ ਹਰੇਕ ਵੀਡੀਓ 'ਚ ਤੁਹਾਨੂੰ ਦੱਸਦੇ ਹਾਂ, ਭੈਣਾਂ ਦੇ ਕਮੈਂਟ ਵੀ ਆਉਂਦੇ ਆ ਵੀ ਅਸੀਂ ਭਰਾ ਸਕਦੇ ਹਾਂ। ਹਾਂਜੀ, ਤੁਸੀਂ ਭਰਾ ਸਕਦੇ ਆ। ਜਿਹੜੇ ਡੋਮੈਸਟਿਕ ਪੇਪਰ ਆ, ਹੈ ਨਾ, ਉਹ ਆਪਾਂ ਵੀਰਾਂ ਨੇ ਜਿਨ੍ਹਾਂ ਨੇ ਭਰੇ ਆ ਉਹਨਾਂ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ, ਕਿਉਂਕਿ ਜੇ ਤਾਂ ਉੱਥੇ ਬਈ ਕੋਟੇ ਦੇ ਹਿਸਾਬ ਨਾਲ ਪੇਪਰ ਜਿਸ ਜ਼ਿਲ੍ਹੇ ਤੋਂ ਤੁਸੀਂ ਭਰਾਏ ਆ, ਕੋਟੇ ਦੇ ਹਿਸਾਬ ਨਾਲ ਉੱਥੇ ਪੇਪਰ ਘੱਟ ਭਰੇ ਗਏ ਆ, ਤਾਂ ਤੁਹਾਡਾ ਵੀ ਚਾਂਸ ਹੈਗੇ ਆ। ਅਤੇ ਵੀ ਜੇ ਤੁਸੀਂ ਮਤਲਬ ਉੱਥੇ ਕੋਟਾ ਜ਼ਿਆਦਾ, ਤੁਹਾਡੀ ਟਾਈਮਿੰਗ ਵੀ ਜ਼ਿਆਦਾ ਵਾ, ਫਿਰ ਵੀਰਾਂ ਦੇ ਜਿਹੜੇ ਉਹ ਚਾਂਸ ਆ ਬਹੁਤ ਘੱਟ ਆ। ਅਤੇ ਹਾਂ, ਜਿਹੜੇ ਭੈਣਾਂ ਨੇ ਭਰੇ ਆ, ਭੈਣਾਂ ਦੇ ਜਿੰਨੇ ਵੀ ਡੋਮੈਸਟਿਕ ਪੇਪਰ ਭਰੇ ਆ ਜਿਸ ਵੀ ਜ਼ਿਲ੍ਹੇ 'ਚੋਂ, ਅਤੇ ਉਹ ਪੂਰੀ ਪੂਰੀ ਆਸ ਆ ਜਿਹੜੇ ਉਹਨਾਂ ਦੇ ਪੇਪਰ ਆ ਉਹ ਸੌ ਪਰਸੈਂਟ ਨਿਕਲਣਗੇ। ਹਾਂਜੀ, ਅੱਗੇ ਇੱਕ ਵੀਰ ਦਾ ਕਮੈਂਟ ਸੀ ਆਪਾਂ ਨੂੰ ਵੀ ਕੀ ਨੌ ਮਹੀਨੇ ਵਾਲੇ ਪੇਪਰ 'ਤੇ ਆਪਾਂ ਆਪਣੇ ਪਿੱਛੇ ਪਰਿਵਾਰ ਨੂੰ ਜਾਂ ਫੈਮਿਲੀ ਨੂੰ ਬੁਲਾ ਸਕਦੇ ਹਾਂ? ਨਹੀਂ ਜੀ, ਨੌ ਮਹੀਨੇ ਵਾਲੇ ਪੇਪਰ 'ਤੇ ਜਿਹੜੇ ਵੀ ਸੀਜ਼ਨਲ ਪੇਪਰ 'ਤੇ ਮੇਰੇ ਵੀਰ ਆਉਂਦੇ ਆ, ਉਹ ਆਪਣੇ ਪਿੱਛੇ ਫੈਮਿਲੀ ਨੂੰ ਨਹੀਂ ਬੁਲਾ ਸਕਦੇ। ਉਹਦੇ ਲਈ ਇਹੀ ਇੱਕ ਵੀਰ ਦਾ ਚਲੋ ਨਾਲ ਹੀ ਆਪਾਂ ਉਹ ਕਰ ਦਿੰਦੇ ਹਾਂ ਰਿਪਲਾਈ। ਵੀਰ ਦਾ ਇੱਕ ਦਾ ਹੋਰ ਕਮੈਂਟ ਆਇਆ ਸੀਗਾ ਬਈ ਜਿਹੜੇ ਨੌ ਮਹੀਨੇ ਵਾਲੇ ਪੇਪਰ ਆ ਹੈ ਨਾ, ਉਹਨਾਂ ਨੂੰ ਆਪਾਂ ਪੱਕੇ ਪੇਪਰਾਂ 'ਚ, ਨੌਨ ਸੀਜ਼ਨ ਪੇਪਰ 'ਚ ਕਿਵੇਂ ਬਦਲ ਸਕਦੇ ਹਾਂ ਨਾ। ਅਤੇ ਇੱਥੇ ਆਪਣਾ ਇਹ ਜਿਹੜਾ ਪਿਛਲਾ ਕਮੈਂਟ ਸੀਗਾ ਵੀ ਜਿਹੜੇ ਨੌ ਮਹੀਨੇ ਵਾਲੇ ਆਪਾਂ ਫੈਮਿਲੀ ਨੂੰ ਨਹੀਂ ਬੁਲਾ ਸਕਦੇ, ਉਹਦੇ ਲਈ ਆਪਾਂ ਨੂੰ ਸਾਲ ਵਾਲੇ ਪੇਪਰ ਆ ਜਿਹੜੇ ਨੌਨ ਸੀਜ਼ਨ ਪੇਪਰ ਆ ਉਹ ਬਣਵਾਉਣੇ ਪੈਣਗੇ। ਅਤੇ ਉਹ ਕਿਵੇਂ ਬਣਨਗੇ? ਉਹਦੇ ਲਈ ਪਹਿਲੀ ਗੱਲ ਜਿਹੜੇ ਮਾਲਕ ਨੇ ਤੁਹਾਨੂੰ ਬੁਲਾਇਆ ਹੈ ਨਾ, ਉਹਨੇ ਤੁਹਾਡੀ ਕਿੱਟ ਵਗੈਰਾ ਸਾਰਾ ਕੁਛ ਜਮ੍ਹਾਂ ਕਰਵਾਇਆ ਹੋਵੇ, ਉਸੇ ਮਾਲਕ ਦੇ ਕੋਲ ਤੁਸੀਂ ਤਿੰਨ ਮਹੀਨੇ ਕੰਮ ਕੀਤਾ ਹੋਵੇ, ਤੁਹਾਡੇ ਕੋਲੇ ਪਾਗੇ ਬੂਸਤੇ ਹੋਣ, ਸਾਰਾ ਕੁਛ ਹੋਵੇ, ਫਿਰ ਉਹ ਜਦੋਂ ਤੁਹਾਡੇ ਕੋਲ ਹੋਇਆ ਤੁਸੀਂ ਕਨਵਰਸੀਓਨੇ ਦਾ ਦਮਾਂਦਾ ਕਰਕੇ ਜਿਹੜੇ ਆਪਣੇ ਪੇਪਰ ਆ ਨੌ ਮਹੀਨਿਆਂ ਤੋਂ ਸਾਲ ਵਾਲੇ ਪੇਪਰਾਂ ਦੇ ਵਿੱਚ ਚੇਂਜ ਕਰਵਾ ਸਕਦੇ ਆ। ਹਾਂਜੀ, ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਵੀ ਜੇ ਮਤਲਬ ਜਿਹੜੇ ਮਾਲਕ ਨੇ ਸਾਨੂੰ ਬੁਲਾਇਆ ਵੀ ਉਹਦੇ ਮਾਲਕ ਕੋਲੇ ਸਾਨੂੰ ਕੰਮ ਕਰਨਾ ਜ਼ਰੂਰੀ ਹੈ ਵੀ ਜਾਂ ਅਸੀਂ ਕਿਤੇ ਹੋਰ ਵੀ ਕੰਮ ਕਰ ਸਕਦੇ ਹਾਂ? ਹਾਂਜੀ, ਦੇਖੋ ਜੀ, ਕਾਗਜ਼ਾਂ ਦੇ ਹਿਸਾਬ ਨਾਲ ਕਾਨੂੰਨੀ ਕਾਰਵਾਈ ਦੇ ਤਾਂ ਉਸੇ ਮਾਲਕ ਦੇ ਅੰਡਰ ਹੀ ਤੁਹਾਨੂੰ ਕੰਮ ਕਰਨਾ ਜ਼ਰੂਰੀ ਆ, ਹੈ ਨਾ, ਹੋਰ ਵੀ ਨਹੀਂ ਤੁਸੀਂ ਕਰ ਸਕਦੇ। ਜੇ ਹਾਂ ਤੁਹਾਨੂੰ ਕੰਮ ਕਿਤੇ ਹੋਰ ਮਿਲਦਾ, ਉਹ ਮਾਲਕ ਤੁਹਾਡੇ ਮਤਲਬ ਕੰਮ ਦਾ ਤੁਹਾਨੂੰ ਟੈਕਸ ਤੁਸੀਂ ਭਰਦੇ ਆ, ਮਾਲਕ ਤੁਹਾਨੂੰ ਬਣਵਾ ਕੇ ਦਿੰਦਾ ਪੇਪਰ, ਅਤੇ ਉਹ ਹੀ ਤੁਹਾਡੇ ਪੇਪਰ ਆ ਜਿਹੜੇ ਦੂਜੇ ਮਾਲਕ ਦਾ ਤੁਹਾਡਾ ਕੰਤਰਾਤੋ ਕੰਮ ਦਾ ਨਹੀਂ ਲੱਗਣਾ, ਜਿਸ 'ਤੇ ਤੁਸੀਂ ਜਿਹਨੇ ਤੁਹਾਨੂੰ ਬੁਲਾਇਆ ਵਾ ਉਹਦੇ ਅੰਡਰ ਹੀ ਤੁਸੀਂ ਕੰਮ ਕੀਤਾ ਹੋਵੇ, ਉਹ ਪੇਪਰ ਆ ਜਿਹੜਾ ਉਹ ਲੱਗ ਕੇ ਫੇਰ ਹੀ ਮਤਲਬ ਤੁਹਾਡਾ ਜਿਹੜੀ ਫਿੰਗਰਾਂ ਤੱਕ ਤੁਹਾਨੂੰ ਇਹੀ ਕਾਨੂੰਨ ਆ ਵੀ ਉਸੇ ਮਾਲਕ ਦੇ ਤੁਹਾਨੂੰ ਕੰਮ ਕਰਨਾ ਪੈਣਾ ਵਾ। ਹਾਂਜੀ, ਉਸ ਤੋਂ ਬਾਅਦ ਜਦੋਂ ਤੁਹਾਡੇ ਫਿੰਗਰ ਹੋ ਗਏ, ਸਾਰਾ ਕੁਛ ਕੰਪਲੀਟ ਹੋ ਗਿਆ, ਉਦੋਂ ਬਾਅਦ ਤੁਸੀਂ ਕਿਤੇ ਵੀ ਫਾਰਗ ਆ, ਕਿਤੇ ਵੀ ਕੰਮ ਕਰ ਸਕਦੇ ਆ, ਕਿਸੇ ਵੀ ਜ਼ਿਲ੍ਹੇ 'ਚ ਕਰ ਸਕਦੇ ਆ, ਕਿਸੇ ਵੀ ਮਾਲਕ ਕੋਲੇ ਕਰ ਸਕਦੇ ਆ, ਆਪਣੀ ਮਰਜ਼ੀ ਨਾਲ ਤੁਸੀਂ ਕਿਤੇ ਵੀ ਕੰਮ ਕਰ ਸਕਦੇ ਆ। ਹਾਂਜੀ, ਬਾਕੀ ਆਪਾਂ ਇਹਨਾਂ ਨੇ ਦੱਸਿਆ ਹੀ ਸੀਗਾ ਆਪਦੀ ਵੀਡੀਓ 'ਚ, ਅਤੇ ਆਪਾਂ ਵੀ ਤੁਹਾਨੂੰ ਦੱਸਦੇ ਹਾਂ ਵੀ ਜਿਹੜੇ ਵੀਰਾਂ ਦਾ ਵੀ ਮਤਲਬ ਵੀਜ਼ਾ ਲੰਘੇ ਤੋਂ ਬਾਅਦ ਜਿਹੜੇ ਫਿੰਗਰ ਆ ਜਿਨ੍ਹਾਂ ਵੀਰਾਂ ਦੇ, ਅਤੇ ਉਹ ਆਪਦੇ ਵਕੀਲ ਨੂੰ ਕਹਿ ਕੇ ਪੈਕ ਮਰਵਾ ਕੇ ਅਤੇ ਜਿਹੜੀ ਫਿੰਗਰਾਂ ਦੀ ਡੇਟ ਆ ਉਹ ਪਹਿਲਾਂ ਲੈ ਲੈਣ, ਕਿਉਂਕਿ ਜਦੋਂ ਵੀਜ਼ਾ ਲੰਘੇ ਤੋਂ ਬਾਅਦ ਫਿੰਗਰਾਂ ਦੀ ਡੇਟ ਮਿਲਦੀ ਆ ਅਤੇ ਉਹ ਜਿਹੜਾ ਕੰਟਰੀ ਆਊਟ ਵੀ ਦੇ ਰਹੇ ਆ। ਤੁਸੀਂ ਆਪਦੇ ਵਕੀਲ ਨੂੰ ਕਹਿ ਕੇ ਕਸਤੂਰੇ ਨੂੰ ਤੁਸੀਂ ਪੈਕ ਕਰਵਾ ਕੇ ਅਤੇ ਜਿਹੜੀ ਫਿੰਗਰਾਂ ਦੀ ਡੇਟ ਆ ਪਹਿਲਾਂ ਲੈ ਲਓ। ਆਪਾਂ ਦੋ ਵੀਰਾਂ ਦੀ ਪੈਕ ਕਰਵਾਈ ਸੀ ਵਕੀਲ ਤੋਂ, ਅਤੇ ਉਹਨਾਂ ਨੂੰ ਬਸ ਆਹ ਹਫ਼ਤੇ ਉਹਨਾਂ ਦੀ ਤਾਂ ਫਿੰਗਰਾਂ ਦੀ ਡੇਟ ਕਾਫੀ ਅੱਗੇ ਸੀਗੀ, ਅਤੇ ਪਰ ਪੈਕ ਮਰਵਾਉਣ ਦੀ ਵਜ੍ਹਾ ਨਾਲ ਇਸੇ ਹਫ਼ਤੇ ਦੀ ਮਤਲਬ ਉਹਨਾਂ ਨੂੰ ਜਿਹੜੀ ਆ ਫਿੰਗਰਾਂ ਦੀ ਡੇਟ ਆ ਜਿਹੜੀ ਆ ਮਿਲ ਚੁੱਕੀ ਆ। ਅਤੇ ਤਾਂ ਹੀ ਉਹ ਜਿਹੜੇ ਵੀਰਾਂ ਦੀ ਹੁਣ ਲੰਘਣ ਵਾਲੇ ਮਤਲਬ ਡੇਟ ਵੀਜ਼ਾ ਲੰਘੇ ਤੋਂ ਬਾਅਦ ਫਿੰਗਰਾਂ ਦੀ ਡੇਟ ਆ, ਅਤੇ ਉਹ ਆਪਦੇ ਵਕੀਲ ਨੂੰ ਕਹਿ ਕੇ ਅਤੇ ਜਿਹੜੀ ਫਿੰਗਰਾਂ ਦੀ ਪੈਕ ਮਰਵਾ ਕੇ ਫਿੰਗਰਾਂ ਦੀ ਡੇਟ ਵੀਜ਼ਾ ਲੰਘਣ ਤੋਂ ਪਹਿਲਾਂ ਲੈ ਲੈਣ, ਤਾਂ ਕਿ ਫਿਰ ਵੀਰਾਂ ਨੂੰ ਜੇ ਕੰਟਰੀ ਕੰਟਰੀ ਆਊਟ ਮਿਲ ਗਿਆ ਫਿਰ ਔਖਾ ਹੋ ਜਾਊਗਾ। ਹਾਂਜੀ, ਇਹ ਤਕਰੀਬਨ ਇੰਨੇ ਕੁ ਆਪਣੇ ਕਮੈਂਟਾਂ ਦੇ ਆਨਸਰ ਸੀਗੇ ਮੇਨ ਮੇਨ। ਅਤੇ ਮੈਂ ਕਿਹਾ ਚਲੋ ਆਪਾਂ, ਸ਼ਾਮ ਦਾ ਟਾਈਮ ਸੀਗਾ ਅਤੇ ਮੈਂ ਕੰਮ ਤੋਂ ਆਈ ਹੋਈ ਸੀਗੀ, ਬਸ ਰੈਸਟ ਵੈਸੇ ਅੱਜ ਮੈਂ ਕਰ ਲਈ ਸੀ। ਮੈਂ ਕਿਹਾ ਚਲੋ ਆਪਾਂ ਵੀਰ ਭੈਣਾਂ ਦੇ ਕਾਫੀ ਕਮੈਂਟ ਆਏ ਪਏ ਆ ਅਤੇ ਆਪਾਂ ਕਮੈਂਟਾਂ ਦੇ ਜਵਾਬ ਦਿੰਦੇ ਹਾਂ। ਅਤੇ ਬਾਕੀ ਵੀ ਤੁਹਾਨੂੰ ਦੱਸਿਆ ਹੀ ਸੀਗਾ ਵੀ ਸਾਲ ਸਾਲ ਵਾਲੇ ਪੇਪਰ ਆ ਜਿਹੜੇ ਉਹ ਨਿਕਲਣੇ ਸਟਾਰਟ ਹੋ ਗਏ, ਕਾਫੀ ਮਤਲਬ ਆ ਰਹੇ ਆ ਵੀਰਾਂ ਦੇ ਕਮੈਂਟ ਵੀ ਸਾਥੋਂ। ਤੁਸੀਂ ਆਪ ਵੀ ਪੜ੍ਹ ਲਿਆ ਕਰੋ ਆਪਣੇ ਦੋਨਾਂ ਚੈਨਲਾਂ 'ਤੇ ਵੀ ਇਸ ਜਗ੍ਹਾ ਤੋਂ ਸਾਡੇ ਪੇਪਰ ਨਿਕਲ ਚੁੱਕੇ ਆ ਸਾਲ ਵਾਲੇ ਇਸ ਜਗ੍ਹਾ ਤੋਂ, ਅਤੇ ਨੌ ਮਹੀਨੇ ਵਾਲਾ ਕਾਫੀ ਦਿਨ ਹੋ ਗਏ ਵੀ ਆਪਾਂ ਨਹੀਂ ਸੁਣਿਆ ਕੋਈ ਵੀ ਨੂਲਾ ਉਸਤਾ, ਤਕਰੀਬਨ ਸਾਡੇ ਵਾਲੀ ਸਾਈਡ ਤਾਂ ਵੀ ਅਸੀਂ ਨਹੀਂ ਸੁਣਿਆ ਦਾ ਵੀ ਨਿਕਲ ਹੀ ਚੁੱਕੇ ਆ। ਅਤੇ ਬਾਕੀ ਹਜੇ ਜਿਹੜੇ ਵੀਰਾਂ ਦੇ ਨਹੀਂ ਨਿਕਲੇ ਜਾਂ ਕੋਈ ਮਾਲਕਾਂ ਦੇ ਕੋਈ ਵਾਧ ਘੱਟ ਹੋਣੀ ਪੇਪਰਾਂ ਦੀ ਜਾਂ ਉਹ ਮੰਗ ਕੀਤੀ ਹੋਣੀ, ਅਤੇ ਜਿਹੜੇ ਵੀਰਾਂ ਨੂੰ ਹਜੇ ਸਲਿੱਪਾਂ ਵੀ ਨਹੀਂ ਮਿਲੀਆਂ ਅਤੇ ਫਿਰ ਉਹਨਾਂ ਦੇ ਪੇਪਰ ਤਾਂ ਕਿੱਥੋਂ ਨਿਕਲਣੇ। ਹਾਂਜੀ, ਆਪਣੇ ਕੋਲ ਇੱਕ ਵੀਰ ਦਾ ਕਮੈਂਟ ਵੀ ਆਇਆ ਸੀਗਾ ਬਈ ਮੈਨੂੰ ਸਲਿੱਪ ਨਹੀਂ ਮਿਲੀ ਸੀਗੀ ਅਤੇ ਮੇਰਾ ਨੂਲਾ ਉਸਤਾ ਨਿਕਲਿਆ। ਹਾਂਜੀ, ਬਹੁਤ ਵਧੀਆ ਹੋ ਗਿਆ। ਹਾਂਜੀ, ਹੁੰਦਾ ਕਈ ਵਾਰ, ਆਪਾਂ ਤੁਹਾਨੂੰ ਅੱਗੇ ਵੀ ਇੱਕ ਵੀਡੀਓ 'ਚ ਦੱਸਿਆ ਸੀਗਾ ਵੀ ਜਿਵੇਂ ਕਿਵੇਂ ਟਾਈਮ ਕਈ ਵਾਰ ਜ਼ਿਆਦਾ ਹੁੰਦਾ ਹੈ ਨਾ, ਅਤੇ ਜਾਂ ਕੋਈ ਆਪਣੇ ਰਿਸ਼ਤੇਦਾਰ ਵੀ ਜਾਂ ਕੋਈ ਆਪਣਾ ਏਜੰਟ ਕੋਈ ਵਧੀਆ ਹੁੰਦਾ, ਉਹ ਉਹਨਾਂ ਨੂੰ ਐਂ ਹੁੰਦਾ ਵੀ ਟਾਈਮ ਵੱਧ ਕਰਕੇ ਵੀ ਆਪਾਂ ਨੂੰ ਕਿਤੇ ਟੈਨਸ਼ਨ ਹੀ ਨਾ ਹੋ ਜਾਵੇ ਸਾਡੇ ਪੇਪਰ ਨਿਕਲਣੇ ਆ ਕਿ ਨਹੀਂ ਨਿਕਲਣੇ। ਉਹ ਫਿਰ ਆਪਾਂ ਨੂੰ ਸਲਿੱਪਾਂ ਸੈਂਡ ਨਹੀਂ ਕਰਦੇ, ਕਹਿ ਦਿੰਦੇ ਆ ਕੋਈ ਚੱਕਰ ਨਹੀਂ, ਤੁਹਾਡੇ ਪੇਪਰ ਭਰੇ ਆ। ਉਹਨਾਂ ਨੂੰ ਪਤਾ ਹੀ ਹੈ ਜਿਸ ਹਿਸਾਬ ਨਾਲ ਕੋਟੇ ਦੇ ਹਿਸਾਬ ਨਾਲ ਐਤਕੀ ਜੇ ਤਾਂ ਡਾਕੂਮੈਂਟ ਸਹੀ ਲਾਏ ਆ ਅਤੇ ਪੇਪਰ ਆ ਜਿਹੜੇ ਨਿਕਲਣੇ ਹੀ ਨਿਕਲਣੇ ਆ। ਫਿਰ ਉਹਨਾਂ ਨੂੰ ਇੱਦਾਂ ਹੀ ਹੁੰਦਾ ਵੀ ਚਲੋ ਸਲਿੱਪਾਂ ਆਪਾਂ ਨਹੀਂ ਦਿੰਦੇ ਕਿਉਂਕਿ ਨੂਲੇ ਵਾਸਤੇ ਇੱਕ ਦੋ ਮਹੀਨਿਆਂ ਵਿੱਚ ਨਿਕਲ ਹੀ ਜਾਣੇ ਆ, ਅਤੇ ਉਹ ਫਿਰ ਸਿੱਧਾ ਤੁਹਾਨੂੰ ਜਿਹੜੇ ਨੂਲੇ ਵਾਸਤੇ ਆ ਉਹ ਸੈਂਡ ਕਰ ਦਿੰਦੇ ਆ। ਠੀਕ ਆ ਜੀ, ਇਹ ਸੀ ਜੀ ਅੱਜ ਦੀ ਆਪਣੀ ਛੋਟੀ ਜਿਹੀ ਵੀਡੀਓ ਅਤੇ ਤੁਹਾਡੇ ਕਮੈਂਟਾਂ ਦੇ ਜਵਾਬ ਸੀਗੇ। ਅਤੇ ਮੇਨ ਗੱਲ ਤਾਂ ਆਪਾਂ ਇਸ ਵੀਡੀਓ 'ਚ ਇੱਦਾਂ ਇਹੀ ਕਹਿਣੀ ਸੀਗੀ ਵੀ ਜਿਹੜੇ ਵੀਰਾਂ ਦੇ ਮਤਲਬ ਜਿਹੜੀ ਫਿੰਗਰਾਂ ਦੀ ਡੇਟ ਆ ਅਤੇ ਉਹ ਵੀਜ਼ਾ ਲੰਘਣ ਤੋਂ ਬਾਅਦ ਆ, ਅਤੇ ਉਹ ਆਪਣੀ ਜਿਹੜੀ ਫਿੰਗਰਾਂ ਦੀ ਡੇਟ ਆ ਉਹ ਆ ਪਹਿਲਾਂ ਵੀ ਮਤਲਬ ਲੈ ਲਓ ਤਾਂ ਕਿ ਬਾਅਦ 'ਚ ਤੁਹਾਨੂੰ ਕੰਟਰੀ ਆਊਟ ਨਾ ਮਿਲ ਜਾਵੇ। ਠੀਕ ਆ ਜੀ, ਹੁਣ ਮਿਲਾਂਗੇ ਅਗਲੀ ਵੀਡੀਓ 'ਚ ਲੈ ਕੇ ਕੋਈ ਹੋਰ ਨਵੀਂ ਤਾਜ਼ੀ। ਹਾਂਜੀ, ਬਾਕੀ ਇੱਕ ਗੱਲ ਹੋਰ, ਜਿਹੜੇ ਵੀਰਾਂ ਦੇ ਵੀ ਮਤਲਬ ਕਮੈਂਟ ਆਉਂਦੇ ਆ ਅਪੁਆਇੰਟਮੈਂਟਾਂ ਬਾਰੇ ਇੰਡੀਆ 'ਚ ਵੀ ਮਤਲਬ ਵੀ ਅਪੁਆਇੰਟਮੈਂਟਾਂ ਵੀ ਕਦੋਂ ਤੱਕ ਮਿਲਣਗੀਆਂ। ਪਹਿਲਾਂ ਆਪਾਂ ਤੁਹਾਨੂੰ ਦੱਸਿਆ ਸੀ ਜੁਲਾਈ 'ਚ ਇੱਕ ਵੀਰ ਦਾ ਕਮੈਂਟ ਆਇਆ ਸੀ ਵੀ ਤੁਹਾਡੇ ਭਾਣਜੇ ਨੂੰ ਕਦੋਂ ਨਹੀਂ ਮਿਲੀ ਆ। ਹਾਂਜੀ, ਉਹਨਾਂ ਨੂੰ ਜੁਲਾਈ 'ਚ ਮਿ ਜੁਲਾਈ ਦੀ ਮਿਲੀ ਆ। ਅਤੇ ਬਾਕੀ ਜੀ ਉਹ ਦੁਬਾਰਾ ਆਪਾਂ ਤੁਹਾਨੂੰ ਦੱਸਿਆ ਸੀ ਅਗਸਤ ਤੱਕ, ਅਤੇ ਹੁਣ ਜਿਹੜੀ ਅੱਜ ਦੀ ਅਪਡੇਟ ਆ ਤਿੰਨ ਸਤੰਬਰ ਤੱਕ ਦੀ ਆ ਜਿਹੜੀ ਅਪੁਆਇੰਟਮੈਂਟਾਂ ਦੀ ਡੇਟ ਮਿਲ ਰਹੀ ਆ। ਅਤੇ ਇਹ ਤੁਹਾਨੂੰ ਆਪਾਂ ਦੱਸਿਆ ਹੀ ਸੀਗਾ ਵੀ ਜਿਵੇਂ ਜਿਵੇਂ ਨੂਲੇ ਵਾਸਤੇ ਜਿਵੇਂ ਹੁਣ ਨੌ ਮਹੀਨੇ ਵਾਲੇ ਆ, ਸਾਲ ਵਾਲੇ ਡੋਮੈਸਟਿਕ ਆ, ਅਤੇ ਜਦੋਂ ਇਕੱਠੇ ਸਾਰੇ ਨਿਕਲ ਗਏ ਅਤੇ ਜਿਹੜਾ ਇਹ ਰਸ਼ ਵੀ ਪੈ ਜਾਣਾ ਉੱਥੇ, ਅਤੇ ਜਿਹੜੇ ਇਹ ਰੇਟ ਆ ਦਿਨੋਂ ਦਿਨ ਇਹ ਵੀ ਵਧੀ ਜਾਣੇ ਆ। ਫਿਰ ਤੁਹਾਨੂੰ ਪਤਾ ਹੀ ਆ ਮੁੱਲ ਦੀਆਂ ਚੁਕਾਉਣੀਆਂ ਪੈਂਦੀਆਂ, ਬਹੁਤ ਕੁਛ ਕਰਨਾ ਪੈਂਦਾ ਵਾ। ਹਰ ਵਾਰ ਜਿਹੜੇ ਵੀਰ ਇੱਥੇ ਪਹਿਲਾਂ ਆ ਚੁੱਕੇ ਆ ਜਾਂ ਜਿਨ੍ਹਾਂ ਨੇ ਚੁਕਾਈਆਂ ਉਹਨਾਂ ਨੂੰ ਪਤਾ, ਜਿਹੜੇ ਹਜੇ ਨਵੇਂ ਵੀਰ ਜਿਹੜੇ ਮਤਲਬ ਨਵੇਂ ਆ, ਜਿਨ੍ਹਾਂ ਨੇ ਨਵੇਂ ਭਰਾਏ ਆ, ਨਵੇਂ ਨਿਕਲੇ ਆ, ਅਤੇ ਉਹ ਆਪਦਾ ਜਲਦੀ ਤੋਂ ਜਲਦੀ ਆਪਦਾ ਨੂਲਾ ਉਸਤਾ ਲੈ ਕੇ ਆਪਦੀ ਅਪੁਆਇੰਟਮੈਂਟ ਚੁੱਕ ਕੇ ਅਤੇ ਆਪਦਾ ਚੁੱਕ ਲੈਣ, ਕਿਉਂਕਿ ਇਹ ਅੱਗੇ ਦੀ ਅੱਗੇ ਬਸ ਫਿਰ ਰਸ਼ ਪਈ ਜਾਣਾ, ਅਪੁਆਇੰਟਮੈਂਟਾਂ ਮਿਲਣੀਆਂ ਬਹੁਤ ਮੁਸ਼ਕਿਲ ਹੋ ਜਾਣੀਆਂ। ਫਿਰ ਕਈ ਵਾਰ ਤਾਂ ਅੱਗੇ ਵੀ ਬਹੁਤ ਵੀਰਾਂ ਨਾਲ ਹੋਇਆ ਵਾ ਵੀ ਜਿਹੜੇ ਅਪੁਆਇੰਟਮੈਂਟਾਂ।
ਜਦੋਂ ਮਿਲਦੀ ਆ ਤੇ ਉਹ nulla osta ਦੀ ਜਿਹੜੀ ਆ ਉਹ ਆਪਣੀ ਡੇਟ ਲੰਘ ਜਾਂਦੀ ਆ, ਵੈਲਿਡਿਟੀ ਲੰਘ ਜਾਂਦੀ ਆ ਤੇ ਫਿਰ ਉਹ ਆਪਣੇ ਕਿਸੇ ਕੰਮ ਵੀ ਨਹੀਂ ਆਉਂਦਾ। ਤੇ ਬਾਕੀ ਇੱਕ ਗੱਲ ਹੋਰ ਆ, ਜੇ ਆਪਾਂ ਅਪੁਆਇੰਟਮੈਂਟ ਪਹਿਲਾਂ ਦੀ ਚੁੱਕੀ ਹੋਈ ਆ, ਆਪਣਾ ਜਿਹੜਾ nulla osta ਦੀ ਡੇਟ ਜਿਹੜੀ ਲੰਘ ਚੁੱਕੀ ਆ, ਫਿਰ ਕੋਈ ਚੱਕਰ ਨਹੀਂ ਗਾ, ਫਿਰ ਤੁਹਾਡਾ ਜਿਹੜਾ ਵੀਜ਼ਾ ਵਾ ਉਹ ਹਰ ਹਾਲ 'ਚ ਲੱਗ ਕੇ ਆਊਗਾ। ਠੀਕ ਆ ਜੀ। ਹੋਰ ਵੀ ਜੇ ਕਿਸੇ ਵੀਰ ਦਾ ਕੋਈ ਕਮੈਂਟ ਹੁੰਦਾ, ਕਿਸੇ ਨੇ ਪੁੱਛਣਾ ਹੁੰਦਾ ਵਾ, ਤੇ ਆਪਾਂ ਨੂੰ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ, ਆਪਾਂ ਉਹਦਾ ਜ਼ਰੂਰ ਰਿਪਲਾਈ ਕਰਾਂਗੇ। ਠੀਕ ਆ ਜੀ, ਮਿਲਾਂਗੇ ਹੁਣ ਅਗਲੀ ਵੀਡੀਓ 'ਚ ਲੈ ਕੇ ਤੁਹਾਡੇ ਕੋਈ ਕਮੈਂਟਾਂ ਦੇ ਜਵਾਬ, ਕੋਈ ਜਾਣਕਾਰੀ ਵੀਡੀਓ, ਕੋਈ ਨਵੀਂ ਤਾਜ਼ੀ। ਹੁਣ ਦਿਓ ਜੀ ਆਗਿਆ, ਬਾਏ ਬਾਏ।